ਕਿ ਤੂੰ ਰਾਮ ਰਾਮ ਕਿਉਂ ਕਰਦਾ ਬਈ? ਉਹ ਪਾਣੀ ਨੂੰ ਭਾਵੇਂ ਵਾਟਰ ਵਾਟਰ ਕਹਿ ਕੇ ਪੀ ਲਾ, ਭਾਵੇਂ ਪਾਣੀ ਪਾਣੀ ਕਹਿ ਕੇ ਪੀ ਲਾ, ਭਾਵੇਂ ਜਲ ਜਲ ਕਹਿ ਕੇ ਪੀ ਲਾ, ਭਾਵੇਂ ਨੀਰ ਕਹਿ ਲੈ, ਕਿ ਕਿਸੇ ਵੀ ਭਾਸ਼ਾ ਵਿੱਚ ਨਾਮ ਉਹਦਾ ਲੈ ਲਾ, ਪਾਣੀ ਤਾਂ ਤੇਰੀ ਪਿਆਸ ਬੁਝਾਉਣੀ ਹੈ, ਉਹਨੇ ਤਾਂ ਤ੍ਰਿਪਤ ਕਰਨਾ। ਉਸੇ ਤਰ੍ਹਾਂ ਉਸ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਨੂੰ ਜਿੰਨੇ ਨਾਮ ਹੈ ਨਾ, ਜਿੰਨੇ ਮਰਜ਼ੀ ਰੱਖ ਲਾ, ਪਰ ਹਰ ਜਿਸ ਨਾਮ ਦੇ ਨਾਲ ਧਿਆਉਣਾ ਉਹ 'ਚ ਸ਼ਰਧਾ, ਵਿਸ਼ਵਾਸ, ਭਰੋਸਾ ਹੋਣਾ ਚਾਹੀਦਾ। ਕਿ ਵਿਸ਼ਵਾਸ, ਸ਼ਰਧਾ, ਭਾਵਨਾ ਜੇ ਹੋਵੇ, ਫਿਰ ਜਿਹੜੇ ਨਾਮ ਨਾਲ ਪੁਕਾਰੇਗਾ ਨਾ, ਜੋ ਮਰਜ਼ੀ ਤੂੰ ਆਪਣੇ ਆਪ ਰੱਖ ਲੈ ਭਾਈ। ਸਹਿਸ ਫਣੀ ਸ਼ੇਖ ਅੰਤ ਨ ਜਾਣੇ, ਨਵਤਨ ਨਾਮ ਜਪੇ ਦਿਨ ਰਾਤੀ, ਇਹ ਗੁਣ ਨਹੀਂ ਪ੍ਰਭ ਕੇ ਸੰਗਾ। ਇਹ ਮਨੁੱਖ ਤੇਰੀਆਂ ਕਿੰਨੀਆਂ ਜੀਭਾਂ ਨੇ? ਇੱਕ ਹੈ। ਕਹਿੰਦੇ ਇੱਕ ਜੀਭ ਨਾਲ ਤੂੰ ਵਾਹਿਗੁਰੂ ਦਾ ਅੰਤ ਪਾਉਣਾ ਚਾਹੁੰਦਾ, ਉਹਦੇ ਨਾਮਾਂ ਦਾ, ਕਿ ਇੱਕ ਜੀਭ ਨਾਲ ਇੱਕ ਨਾਮ ਜਪ ਕੇ ਕਹਿੰਦਾ ਬਸ ਇਹੀ ਨਾਮ ਹੈ, ਇੱਥੇ ਹੀ ਬ੍ਰੇਕ ਆ। ਕਹਿੰਦੇ ਸ਼ੇਸ਼ ਨਾਗ ਨੂੰ 1000 ਮੂੰਹ ਦਿੱਤਾ ਹੋਇਆ, ਉਹਦੀ 1000 ਜੀਭ ਹੈ। ਉਸਨੇ ਵਾਹਿਗੁਰੂ ਅਕਾਲ ਪੁਰਖ ਨੂੰ, ਉਹ ਭਾਵੇਂ ਸਮੁੰਦਰ 'ਚ ਹੈ, ਕਿੱਥੇ ਹੈ, ਇਹ ਕੋਈ ਗੱਲਾਂ ਨਹੀਂ ਮਾਇਨੇ ਰੱਖਦੀਆਂ। ਉਸਨੇ ਧਰਤੀ ਚੱਕੀ ਹੈ, ਕਿਵੇਂ ਰੱਖੀ ਹੈ, ਇਹ ਵਿਗਿਆਨਕ ਵਿਸ਼ੇ ਦੇ ਨਾਲ ਸਿੱਧ ਨਹੀਂ ਹੁੰਦੇ। ਤੇ ਕੀ ਵਾਰਤਾਲਾਪ ਹੋਈ, ਕਿਵੇਂ ਹੋਈ, ਇਹ ਨਿਰੰਕਾਰ ਜਾਣਦਾ। ਪਰ ਗੱਲ ਇਹ ਹੋਈ ਸੀ ਕਿ ਕਿੰਨਾ ਚਿਰ, ਕਹਿੰਦੇ ਮੇਰੇ ਨਾਮਾਂ ਦਾ ਜਿੱਦਣ ਤੈਨੂੰ ਅੰਤ ਆ ਗਿਆ ਨਾ, ਜਾਂ ਇਹ ਵੀ ਕਹਿ ਦਈਏ ਕਿ ਮੇਰੀ ਜੋ ਪ੍ਰਜਾਤੀ ਹੈ ਨਾ, ਇਸ ਨੂੰ ਸਾਰੀਆਂ ਪ੍ਰਜਾਤੀਆਂ ਨੂੰ ਧਰਤੀ ਉੱਪਰ ਆਉਣ ਦਾ ਅਧਿਕਾਰ ਆ, ਰਹਿਣ ਦਾ ਅਧਿਕਾਰ ਹੈ। ਕਿ ਸਾਨੂੰ ਅਧਿਕਾਰ ਕਿਉਂ ਨਹੀਂ ਕਿ ਅਸੀਂ ਧਰਤੀ ਦੇ ਉੱਤੇ ਵੀ ਆਮ ਪਬਲਿਕ ਜਨਤਾ ਵਾਂਗ, ਭਾਵ ਜਿਵੇਂ ਬਾਕੀ ਪਸ਼ੂ ਪੰਛੀ ਕੀੜੇ ਮਕੌੜੇ ਘੁੰਮਦੇ, ਉਵੇਂ ਅਸੀਂ ਘੁੰਮੀਏ। ਆਪਾਂ ਤਾਂ ਜਦੋਂ ਵੀ ਨਿਕਲਦਾ ਚੱਕ ਲੈਂਦੇ ਸੋਟੀ ਪਾਈ, ਗਰਮੀ ਹੋਵੇ ਸਰਦੀ ਹੋਵੇ, ਜਦੀ ਪਿੱਟ ਦਿੰਦੇ ਹਾਂ ਨਾ। ਸ਼ਾਇਦ ਇਹ ਵੀ ਗੱਲ ਹੋ ਸਕਦੀ ਹੈ ਕਿ ਵਾਹਿਗੁਰੂ ਦੱਸ ਮੈਂ ਧਰਤੀ ਉੱਤੇ ਕਦੋਂ ਰਹਿ ਸਕਦਾ ਇਸ ਤਰ੍ਹਾਂ? ਤੇ ਵਾਹਿਗੁਰੂ ਕਹਿੰਦਾ ਠੀਕ ਆ ਭਾਈ, ਤੂੰ ਮੇਰੇ ਜਿੱਦਣ ਨਾਵਾਂ ਦਾ ਅੰਤ ਲੈ ਲਿਆ ਨਾ, ਤੈਨੂੰ ਮੈਂ ਇਜਾਜ਼ਤ ਦੇ ਦੂੰ, ਆਗਿਆ ਦੇ ਦੂੰ, ਚੱਲ ਬਈ ਧਰਤੀ ਦੇ ਉੱਪਰ ਰਹਿ, ਜਿਵੇਂ ਦੁਨੀਆ ਰਹਿੰਦੀ ਹੈ, ਜਿਵੇਂ ਬਾਕੀ ਜੀਵ ਜੰਤੂ ਪਸ਼ੂ ਪੰਛੀ ਰਹਿੰਦੇ ਆ, ਤੂੰ ਵੀ ਇਸ ਤਰ੍ਹਾਂ ਘੁੰਮ।
ਹੁਣ ਉਹਦੇ ਅੰਦਰ ਹੈ ਭਾਈ ਜ਼ਹਿਰ, ਉਹਦੀ ਸਕਿਨ ਖਤਰਨਾਕ ਨਹੀਂ ਹੈ ਕਿ ਉਹਦੀ ਬਾਡੀ, ਉਹਦੇ ਵਿੱਚੋਂ ਜ਼ਹਿਰ ਕੱਢ ਦਿਓ, ਉਹ ਆਮ ਵਾਂਗ ਹੀ ਖੇਲਦਾ, ਫਿਰ ਉਹ ਤੋਂ ਕੋਈ ਖਤਰਾ ਨਹੀਂ ਹੈ। ਇੱਕ ਜ਼ਹਿਰ ਕਰਕੇ ਉਸ ਨੂੰ ਵਾਹਿਗੁਰੂ ਨੇ ਧਰਤੀ 'ਤੇ ਹੇਠਾਂ ਰੱਖਿਆ ਹੋਇਆ, ਨੀਵੇਂ ਤਲ 'ਤੇ ਰੱਖਿਆ ਕਿ ਚੱਲ ਭਾਈ ਤੂੰ ਉੱਪਰ ਨਹੀਂ ਆ ਸਕਦਾ। ਇਹ ਗੱਲ ਕੋਈ ਸਹੀ ਲੱਗਦੀ ਹੈ ਕਿ ਇਸ ਨੂੰ ਵਿਗਿਆਨਕ ਵੀ ਕਹਿ ਸਕਦਾ, ਧਾਰਮਿਕ ਤੌਰ 'ਤੇ ਵੀ ਕਹਿ ਸਕਦੇ ਹਾਂ ਕਿ ਬਾਕੀ ਜਿਹੜੀਆਂ ਗੱਲਾਂ ਕਿ ਧਰਤੀ ਨੂੰ ਸ਼ੇਸ਼ ਨਾਗ ਨੇ ਆਪਣੇ ਸਿਰ 'ਤੇ ਚੁੱਕਿਆ ਹੋਇਆ, ਜਾਂ ਉਹ ਵਿਸ਼ਨੂੰ ਭਗਵਾਨ ਦੀ ਸੇਜਾ ਬਣਿਆ ਹੋਇਆ ਕਿ ਵਿਸ਼ਨੂੰ ਭਗਵਾਨ ਸਮੁੰਦਰ ਦੇ ਥੱਲੇ ਆ, ਇਹ ਕੋਈ ਵਿਗਿਆਨਕ ਤਰੀਕੇ ਨਾਲ ਆਪਾਂ ਸਿੱਧ ਨਹੀਂ ਕਰ ਸਕਦੇ, ਤੇ ਇੱਧਰ ਨੂੰ ਜਾਣਾ ਹੀ ਕਿਉਂ। ਹਾਂ, ਆਹ ਗੱਲ ਮੰਨਣ ਵਾਲੀ ਹੈ ਕਿ ਇਹ 'ਤੇ ਵਿਚਾਰ ਕੀਤੀ ਜਾ ਸਕਦੀ ਹੈ ਕਿ ਵਾਹਿਗੁਰੂ ਨੇ ਇਹ ਕਹਿ ਦਿੱਤਾ ਕਿ ਤੂੰ ਤਦ ਉੱਪਰ ਆ ਜੀ, ਤੈਨੂੰ ਰਹਿਣ ਦਾ ਮੈਂ ਅਧਿਕਾਰ ਦੇ ਦੂੰਗਾ ਕਿ ਤੂੰ ਧਰਤੀ ਉੱਤੇ ਆਮ ਜੀਵਾਂ ਵਾਂਗ ਘੁੰਮ, ਜਿੱਦਣ ਤੂੰ ਮੇਰੇ ਨਾਵਾਂ ਦਾ ਅੰਤ ਲੈ ਲਿਆ। ਕਹਿੰਦੇ ਵਾਹਿਗੁਰੂ ਮੇਰੀ ਇੱਕ ਜੀਭ ਹੈ। ਕਹਿੰਦੇ ਚੱਕ, ਲੋਕਾਂ ਦੀ ਇੱਕ, ਮੈਂ ਤੈਨੂੰ 1000 ਦਿੰਦਾ। ਗੁਰਬਾਣੀ 'ਚ ਫਰਮਾਨ ਆ ਭਾਈ, ਗੁਰਬਾਣੀ ਕਹਿੰਦੀ ਹੈ, ਕਹਿੰਦੀ ਸ਼ੇਖ ਨਾਗ, ਸ਼ੇਸ਼ ਨਾਗ ਹੈ ਨਾ, ਜੋ ਸਭ ਨਾਗਾਂ ਦਾ ਸਭ ਤੋਂ ਉੱਤਮ ਹੈ। ਜਿਵੇਂ ਹੰਸ ਦੇਖੀਏ, ਫਿਰ ਉਹ ਵੀ ਆਪਾਂ ਸਭ ਨੇ ਨਹੀਂ ਦੇਖੇ ਹੋਣੇ ਚੱਲਦੇ ਫਿਰਦੇ, ਪਰ ਇਹਨਾਂ ਦੇ ਉੱਤੇ ਇੱਕ ਹੋਰ ਹੰਸ ਹੈ, ਪਰਮ ਹੰਸ। ਉਸ ਨੂੰ ਧਰਮ ਵਾਲੇ ਨੇ ਕਹਿ ਦਿੱਤਾ ਜੀ ਇਹ ਬ੍ਰਹਮਾ ਜੀ ਦੀ ਸਵਾਰੀ ਹੈ। ਚਲੋ ਭਾਈ ਕੋਈ ਵੀ ਕਹਿ ਸਕਦਾ, ਸਭ ਨੂੰ ਇਜਾਜ਼ਤ ਆ ਭਾਈ। ਇਹ ਸਾਡਾ ਹਿੰਦੁਸਤਾਨ ਹੈ ਹੀ ਐਸਾ ਭਾਈ, ਇੱਥੇ ਕੋਈ ਵੀ ਆਪਣਾ ਵਿਸ਼ਾ ਖੋਲ੍ਹ ਕੇ ਬਹਿ ਸਕਦਾ, ਕੋਈ ਵੀ ਆਪਣੀ ਦੁਕਾਨ ਖੋਲ੍ਹ ਸਕਦਾ, ਕਿ ਕੋਈ ਵੀ ਕਿਸ ਤਰ੍ਹਾਂ ਕਰ ਲੈਂਦਾ, ਕਿਸੇ ਦੇ ਪ੍ਰਕਾਰ ਦੀ ਭਾਈ ਕੋਈ ਰੋਕ ਨਹੀਂ ਟੋਕ ਨਹੀਂ। ਕੋਈ ਹੋਰ ਧਰਮਾਂ ਨੂੰ ਦੇਖ ਲਓ, ਜੋ ਭਾਈ ਮਦਰਸਿਆਂ ਵਿੱਚ ਟੀਚਰ ਜਾਂ ਕਾਜੀ ਮੌਲਾਣੇ, ਜੋ ਉਹਨਾਂ ਦੇ ਭਾਈ ਸ਼ਖਸੀਅਤ, ਧਾਰਮਿਕ ਸ਼ਖਸੀਅਤਾਂ ਨੇ ਨਾ, ਉਹ ਆਪਣੇ ਵਾਂਗੂ ਐਵੇਂ ਨਹੀਂ ਬਣ ਜਾਂਦੀਆਂ ਘਰੋਂ ਉੱਠ ਕੇ ਆ ਗਈਆਂ ਕਿ ਦੋ ਕੁ ਦਿਨ ਭਾਈ ਜਪਜੀ ਸਾਹਿਬ ਪੜ੍ਹਿਆ ਨਹੀਂ ਘਰੇ, ਤੀਜੇ ਦਿਨ ਮਹਾਨ ਅਖੰਡ ਪਾਠੀ ਬਣ ਜਾਂਦਾ ਉਹੀ ਬੰਦਾ। ਆ ਜਿੰਨੇ ਸਾਡੇ ਚਾਰੋਂ ਤਰਫ ਤੁਰੇ ਫਿਰਦੇ ਹਨ, ਕੋਈ ਨਹੀਂ ਇਹਨਾਂ ਦੇ ਵਿੱਚੋਂ ਕਿ ਕੋਈ ਪੜ੍ਹਿਆ ਮਾਰਤੰਡ ਹੋਵੇ ਕਿਸੇ ਪਾਸੇ। ਕਿਸੇ ਨੂੰ ਅਰਦਾਸ ਨਹੀਂ ਆਉਂਦੀ, ਕਿਸੇ ਨੂੰ ਆਨੰਦ ਸਾਹਿਬ ਨਹੀਂ ਪੜ੍ਹਨਾ ਆਉਂਦਾ, ਕਿਸੇ ਨੂੰ ਪਾਠ ਦੀ ਆਰੰਭਤਾ ਨਹੀਂ ਆਉਂਦੀ, ਕਿਸੇ ਨੂੰ ਸਮਾਪਤੀ ਨਹੀਂ ਆਉਂਦੀ। ਇੱਥੋਂ ਤੱਕ ਕਿ ਭੋਜਨ ਛਕਦੇ ਹਨ, ਜਿਹਦੇ ਘਰ ਛਕਦੇ ਹੁੰਦੇ ਆ, ਉਹਦੇ ਘਰੋਂ ਚਾਹੇ ਪਾਣੀ ਵੀ ਪੀਤਾ ਤਾਂ ਵੀ ਅਰਦਾਸ ਕਰਨੀ ਹੁੰਦੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ, ਤੇ ਜੇ ਖਾਧਾ ਕਿਸੇ ਦਾ ਬਈ ਅਰਦਾਸ ਤਾਂ ਕਰਨੀ ਪਊਗੀ ਨਾ, ਉਹ ਵੀ ਨਹੀਂ ਆਉਂਦੀ।
ਬਾਕੀ ਤਾਂ ਗੱਲਾਂ ਛੱਡੋ ਕਿ ਫੇਰ ਵੀ ਭਾਈ ਆਪਾਂ ਇਹਨੂੰ ਲੈ ਕੇ ਆਉਂਦੇ ਹਾਂ। ਆਪਣੇ ਚਾਰੋਂ ਤਰਫ ਦੇਖ ਲਓ ਭਾਈ, ਬਹੁਤ ਵਿਰਲੇ ਆ, ਘੱਟ ਹੈ ਜਿਨ੍ਹਾਂ ਕੋਲ ਕੁਛ ਗਿਆਨ ਹੈਗਾ, ਨਹੀਂ ਤਾਂ ਐਵੇਂ ਤੁਰੇ ਫਿਰਦੇ ਆ। ਇਹ ਸਾਡੇ ਧਰਮ 'ਚ ਐਸਾ ਹੋ ਰਿਹਾ। ਹਿੰਦੂਆਂ ਦੇ ਵਿੱਚ ਵੀ ਭਾਈ ਜਿੰਨਾ ਚਿਰ ਉਹ ਪੜ੍ਹਾਈ ਨਹੀਂ ਕਰਦੇ ਨਾ, ਉਹ ਵੀ ਮੰਦਰ ਵਿੱਚ ਨਹੀਂ ਆਉਂਦੇ। ਉਹਨਾਂ ਦੇ ਹੈਗਾ ਪਰ ਘੱਟ ਆ, ਆਪਣੇ ਨਾਲੋਂ ਘੱਟ ਆ। ਕਿ ਆਪਣੇ ਆਪ ਬਣਨ ਵਾਲੇ ਹੈਗੇ ਉਹਨਾਂ 'ਚ ਵੀ, ਪਰ ਘੱਟ ਆ ਆਪਣੇ ਨਾਲੋਂ। ਪਰ ਮੁਸਲਮਾਨ ਭਰਾ ਉੱਪਰ ਕਿਉਂ ਜਾ ਰਹੇ ਨੇ ਭਾਈ? ਉਹਨਾਂ ਦੀ ਗਿਣਤੀ ਬਹੁਤ ਕਿਉਂ ਹੈ? ਕ੍ਰਿਸਚਨ ਭਰਾ ਨੇ, ਕੁਛ ਗੁਣ ਹੁੰਦੇ ਨੇ। ਕਹਿੰਦੇ ਗੁਲਾਬ ਦਾ ਫੁੱਲ ਹੈ, ਚਾਹੇ ਕੰਡਿਆਂ ਨਾਲ ਭਰਿਆ ਹੋਇਆ, ਕੰਡਿਆਂ ਤੋਂ ਅਸੀਂ ਕੀ ਲੈਣਾ, ਸਾਨੂੰ ਤਾਂ ਸੁਗੰਧੀ ਚਾਹੀਦੀ ਹੈ, ਫੁੱਲ ਚਾਹੀਦਾ ਭਾਈ। ਉਹ ਫੁੱਲ ਤੋੜੋ, ਪਾਸੇ ਕਰੋ, ਕੰਡੇ ਸੁੱਟ ਦਿਓ। ਤੁਹਾਨੂੰ ਕਿਸੇ 'ਚ ਔਗਣ ਦਿੰਦੀ ਹੈ, ਪਾਸੇ ਕਰ ਦਿਓ, ਗੁਣ ਚੁੱਕ ਲਓ। ਸਾਨੂੰ ਦਿਖਦਾ ਗੁਣ ਦੇ ਵਿੱਚ ਵੀ ਕਿ ਭਾਈ ਉਹਨਾਂ ਦੀ ਬਹੁਤਾਤ ਕਿਉਂ ਵੱਧ ਗਈ ਹੈ, ਉਹਨਾਂ ਦੀ ਗਿਣਤੀ ਕਿਉਂ ਇੰਨੀ ਜ਼ਿਆਦਾ ਹੋ ਗਈ ਹੈ। ਕੁਰਬਾਨੀ ਇੱਕ ਹੈ ਕਿ ਉਹਨਾਂ ਤਾਂ ਭਾਈ ਚੇਲੇ ਵੀ ਸਾਥ ਛੱਡ ਗਏ ਸੀ, ਛੱਡ ਕੇ ਭੱਜ ਗਏ ਸੀ। ਤੇ ਇਹ ਤਾਂ ਉਹ ਧਰਮ ਹੈ ਜਿੱਥੇ ਭਾਈ ਗੁਰਾਂ ਦੇ ਮਾਰਗ ਤੇ ਚੱਲਦਿਆਂ ਹੋਏ ਕੁਰਬਾਨੀ ਦੇ ਵਿੱਚ ਕੋਈ ਕਮੀ ਨਹੀਂ ਆਉਣ ਦਿੱਤੀ, ਕੋਈ ਸੀ ਤੱਕ ਨਹੀਂ ਜਾਰੀ। ਜੇ ਗੁਰੂ ਪਾਤਸ਼ਾਹ ਜੀ ਮਹਾਰਾਜ ਤੱਤੀ ਤਵੀ ਤੇ ਬੈਠ ਕੇ ਵੀ ਭਾਣਾ ਮੰਨੇ ਆ, ਕੋਈ ਦਰਦ ਨਹੀਂ, ਕੋਈ ਤਕਲੀਫ ਨਹੀਂ, ਕੋਈ ਅੱਖਾਂ 'ਚ ਹੰਝੂ ਨਹੀਂ, ਬਸ ਪ੍ਰੇਮ ਹੈ ਵਾਹਿਗੁਰੂ ਪ੍ਰਤੀ ਕਿ ਮੇਰਾ ਘਰ ਤਾਂ ਉਹੀ ਹੈ, ਮੈਂ ਤਾਂ ਉੱਥੇ ਹੀ ਚੱਲਿਆ ਇੰਨਾ ਕੁ ਕਰਕੇ। ਉਹ ਤਾਂ ਇਸ ਨੂੰ ਮਾਮੂਲੀ ਗੱਲ ਸਮਝਦੇ ਆ ਕਿ ਇਹ ਤਾਂ ਬਹੁਤ ਸਸਤਾ ਹੀ ਸੌਦਾ ਹੋ ਗਿਆ ਕਿ ਅੱਜ ਮੇਰੀ ਪਰਮਾਤਮਾ ਦੇ ਨਾਲ, ਨਿਰੰਕਾਰ ਦੇ ਨਾਲ ਮਿਲਾਪ ਹੋਣਾ, ਕਿ ਸਾਨੂੰ ਅੱਜ ਪਤਾ ਲੱਗੇਗਾ ਭਾਈ ਕਿ ਸਾਡਾ ਮਿਲਾਪ ਪਰਮਾਤਮਾ ਨੂੰ ਹੋਣਾ, ਇਹ ਹੈ ਕੁਰਬਾਨੀ ਆ। ਆਪਾਂ ਤਾਂ 10 ਰੁਪਏ ਮੱਥਾ ਟੇਕ ਕੇ ਕਹਿੰਦੇ ਹਾਂ ਵਾਹਿਗੁਰੂ ਹੁਣ ਮੇਰੀ ਸੁਣ ਸਾਰਾ ਕੁਛ, ਜੋ ਮੈਂ ਕਹਿਣਾ ਕਰੀ ਦੇ, ਇਹੀ ਕੁਛ ਕਰਦੇ ਹਨ। ਅਗਿਆਨਤਾ ਕਿਉਂ? ਜਿਵੇਂ ਗੱਲ ਬੇਨਤੀ ਕੀਤੀ ਹੈ ਨਾ ਕਿ ਸਾਡੇ 'ਚ ਕੋਈ ਪੜ੍ਹੇ ਲਿਖੇ ਨਹੀਂ ਹੁੰਦੇ ਹੈਗੇ, ਵੀ ਦੋ ਕੁ ਦਿਨ ਸੁੱਖ ਜਪਜੀ ਹੋਏ ਨਹੀਂ, ਤੀਸਰੇ ਦਿਨ ਬਣ ਗਏ ਬ੍ਰਹਮ ਗਿਆਨੀ, ਅਖੰਡ ਪਾਠੀ ਅਸੀਂ ਮਹਾਨ। ਆ ਤੁਰੇ ਫਿਰਦੇ ਹਾਂ ਕਿ ਆ ਜਾਓ ਬਾਬਾ ਜੀ ਸੁਣਾਓ। ਵਜ੍ਹਾ ਕੀ ਹੈ? ਪੈਸਾ। ਜੋ ਚੰਗੇ ਨੇ ਨਾ ਉਹ ਕਦੇ ਕੰਪਰੋਮਾਈਜ਼ ਨਹੀਂ ਕਰਦੇ।
ਜੋ ਉਹਨਾਂ ਕੋਲ ਮੱਤ ਹੈ ਉਹਦੇ ਨਾਲ ਹੀ ਉਹਨਾਂ ਨੇ ਆਰੰਭਤਾ ਕਰਨੀ ਹੈ, ਸਮਾਪਤੀ ਕਰਨੀ ਹੈ। ਰਹੀ ਸੇਵਾਵਾਂ ਭੇਟਾਵਾਂ ਦੀ, ਆ ਜਿਹੜੇ ਕੱਚੇ ਪਿੱਲੇ ਤੁਰੇ ਫਿਰਦੇ ਆ ਨਾ, ਜੇ ਕੋਈ ਦੂਸਰਾ 1000 ਕਹਿੰਦਾ ਮੈਂ 800 'ਤੇ ਜਾਊਂ ਜੀ, ਉਹ ਭਈਆਂ ਵਾਲਾ ਸੌਦਾ ਹੋ ਗਿਆ। ਤੇ ਜਿਹੜਾ ਆਪਣੇ ਆਪ ਨੂੰ ਸਿੱਟ ਲਵੇ ਉਹ ਤੁਹਾਨੂੰ ਉੱਪਰ ਕਿੱਥੋਂ ਚੁੱਕ ਦੇਵੇਗਾ? ਕਦੇ ਸੋਚਿਆ ਕਰੋ, ਮਨ 'ਚ ਸੋਚਿਆ ਕਰੋ ਕਿ ਅਸੀਂ ਧਾਰਮਿਕ ਮਾਰਗ 'ਤੇ ਚੱਲੇ ਹਾਂ ਉੱਚੇ ਹੋਣ ਦੀ ਖਾਤਰ, ਧਰਮ ਦਾ ਕਾਰਜ ਕਰਾਇਆ ਉੱਚੇ ਹੋਣ ਦੀ ਖਾਤਰ। ਜਿਹੜਾ ਸ਼ਖਸ ਖੁਦ ਹੀ ਡਿੱਗਿਆ ਹੋਇਆ ਵਾ ਕਿ ਇੱਦਾਂ ਹੁੰਦਾ ਭਾਈ, ਕੀਰਤਨ ਵਾਲੇ ਹੋਣ ਹੋਰ ਹੋਣ, ਚਲੋ ਕੋਈ ਗੱਲ ਨਹੀਂ, ਜੇ ਉਹਨੇ 1000 ਮੰਗਿਆ ਮੈਨੂੰ 500 ਹੀ ਦੇ ਦੀ, ਭਾਵ ਨੀਵਾਂ ਹੋ ਗਿਆ, ਭਾਵ ਉਸ ਨੂੰ ਇਸ ਗੱਲ ਦੀ ਸੁਮੱਤ ਹੀ ਨਹੀਂ ਹੈ ਭਾਈ। ਨਹੀਂ, ਜੇ ਤੇਰੀ ਗੁਰਬਾਣੀ ਨਾਲ ਪ੍ਰੀਤ ਹੈ, ਇੱਥੇ ਤਾਂ ਪਤਾ ਲੱਗਣਾ ਕਿ ਤੂੰ ਸੌਦੇਬਾਜ਼ੀਆਂ ਕਰਦਾ ਕਿ ਪ੍ਰੀਤ ਕਰਦਾ। ਪਰ ਇਹਦੇ ਵੱਲ ਆਪਾਂ ਖਿਆਲ ਨਹੀਂ ਦਿੰਦੇ। ਅਸੀਂ ਵੀ ਐਸੀ ਹੋਏ ਪਏ ਹਾਂ, ਨਾ ਕੋਈ ਗਿਆਨ ਦੇਣ ਵਾਲਾ, ਨਾ ਕੋਈ ਸੁਣਨ ਵਾਲਾ, ਨਾ ਕੋਈ ਸਮਝਣ ਵਾਲਾ, ਨਾ ਕੋਈ ਸਮਝਾਉਣ ਵਾਲਾ। ਸਭ ਕਮਲਿਆਂ ਦਾ ਸੰਸਾਰ ਹੈ, ਝੱਲਿਆਂ ਦਾ ਸੰਸਕਾਰ ਹੈ। ਹੁਣ ਇੱਕ ਇੱਕ ਨੂੰ ਸਮਝਾ ਦਈਏ ਭਾਈ, ਇੱਕ ਕਮਲਾ ਸਮਝਾ ਦੇ ਵਿਹੜਾ, ਇੱਥੇ ਤਾਂ ਵਿਹੜਾ ਹੀ ਕਮਲਾ ਹੋਇਆ ਪਿਆ ਤੇ ਹੁਣ ਸਮਝਾਵੇ ਕਿਹੜਾ? ਜੇ ਕੋਈ ਸਮਝਾਵਣ ਲੱਗਦਾ ਸਮਝ ਲਓ ਉਹ ਵੀ ਦੋ ਚਾਰ ਦਿਨ ਟੱਕਰਾਂ ਮਾਰ ਕੇ ਕਹਿੰਦਾ ਯਾਰ ਕੀ ਕਰੀਏ, ਉਹ ਆਪ ਹੀ ਪਾਸੇ ਹੋ ਜਾਂਦਾ ਜਾਂ ਖੁਦ ਕਮਲਾ ਹੋ ਜਾਂਦਾ, ਉਹ ਉਹਨਾਂ ਵਾਂਗ ਹੀ ਹੋ ਜਾਂਦਾ। ਸਾਡੀ ਵੀ ਹਾਲਤ ਇੱਦਾਂ ਹੀ ਹੈ ਭਾਈ, ਕੋਈ ਪ੍ਰਚਾਰਕ ਚੱਜ ਦੀ ਗੱਲ ਕਰਦਾ ਸਾਨੂੰ ਗਲਤ ਲੱਗਦੀ ਹੈ। ਗੱਲ ਕਰਦੇ ਹਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਗਿਆਨ ਦੇ ਨਾਲ ਜੁੜ ਭਾਈ। ਆ ਦੇਹੀਆਂ ਸਰੀਰਾਂ ਕਾਗਜ਼ਾਂ ਪਿੱਛੇ ਨਾ ਘੁੰਮਿਆ ਕਰ, ਕਾਗਜ਼ ਨੂੰ ਗੁਰੂ ਨਾ ਮੰਨ, ਤੇਰਾ ਗੁਰੂ ਹੈ ਸ਼ਬਦ। ਹੁਣ ਇੰਨੀ ਕੁ ਗੱਲ ਜਿੱਥੇ ਤੱਕ ਪਹੁੰਚਣੀ ਹੈ ਨਾ, ਸਭ ਨੂੰ ਭਾਈ ਤਕਲੀਫ ਹੋਣੀ ਹੈ, ਦਰਦ ਹੋਣੀ ਹੈ, ਕਿਉਂਕਿ ਅਸੀਂ ਅੰਧ ਭਗਤ ਬਣੇ ਬੈਠੇ ਹਾਂ, ਗੁਰਮਤਿ ਤੋਂ ਦੂਰ ਹੋਏ ਬੈਠੇ ਹਾਂ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਤੇਰਾ ਗੁਰੂ ਸ਼ਬਦ ਹੈ, ਤੇ ਅਸੀਂ ਕਾਗਜ਼ਾਂ ਪਿੱਛੇ ਤੁਰੇ ਫਿਰਦੇ ਹਾਂ। ਕਦੇ ਕਹਿੰਦੇ ਸਾਡੇ ਅੱਜ 328 ਸਰੂਪ ਗੁੰਮ ਹੋਏ ਨੇ, ਅਸਲ 'ਚ ਮਸਲਾ ਹੀ ਨਹੀਂ ਕੋਈ ਭਾਈ। ਉਹ ਇੰਨੇ ਪਤਾ ਨਹੀਂ ਕਿੰਨੇ ਸਰੂਪ ਨੇ ਭਾਈ, ਇਹ ਤਾਂ ਤੁਹਾਡੀ ਗਿਣਤੀਆਂ ਵਿੱਚ ਹੋ ਗਿਆ ਨਾ। ਤੁਹਾਡੇ ਘਰਾਂ 'ਚ ਗੁਟਕਾ ਸਾਹਿਬ ਜਾਂ ਸਰੂਪ ਹੋਰ ਵੀ ਹੈ ਹੋਣਗੇ ਭਾਈ, ਇਹ ਤਾਂ ਹੁਣ ਦੇ ਆ ਥੋੜ੍ਹੇ ਹਿਸਾਬ ਕਿਤਾਬ 'ਚ ਆਉਣ ਲੱਗੇ ਨੇ। ਇਸ ਤੋਂ ਪਹਿਲਾਂ ਤਾਂ ਆਮ ਦੁਕਾਨਾਂ ਉੱਤੇ ਭਾਈ ਚਤਰ ਸਿੰਘ, ਭਾਈ ਜੀਵਨ ਸਿੰਘ ਜੋ ਛਾਪਦੇ ਸੀ, ਟਕਸਾਲਾਂ ਛਾਪਦੀਆਂ ਸੀ। ਹੁਣ ਤਾਂ ਹੋ ਗਿਆ ਨਾ ਸ਼੍ਰੋਮਣੀ ਕਮੇਟੀ ਕੋਲ ਅਧਿਕਾਰ ਆ ਗਏ। ਇੱਕ ਨੇ ਅਧਿਕਾਰ ਲੈ ਕੇ ਪੰਥ ਦਾ ਬੇੜਾ ਗਰਕ ਕਰ ਦਿੱਤਾ। ਉਹ ਇਹ ਗੁਰੂ ਦਾ ਗਿਆਨ ਹੈ, ਇਹਨੂੰ ਕੌਣ ਸਾੜ ਦੂਗਾ? ਜਿਹੜਾ ਸ਼ਬਦ ਤੈਨੂੰ ਗੁਰ ਕਾ ਸ਼ਬਦ ਵਸੇ ਜੀ ਨਾਲੇ, ਇਹ ਗੁਰੂ ਦੇ ਸ਼ਬਦ ਦੀ ਗੱਲ ਹੈ। ਧਿਆਨ ਰੱਖੋ ਕਿ ਜਿਹੜਾ ਗੁਰੂ ਦਾ ਸ਼ਬਦ ਜਿਹਦੇ ਅੰਦਰ ਵਸਿਆ ਹੋਇਆ, ਜਲ ਨਹੀਂ ਡੋਬੇ, ਤਸਕਰ ਨਹੀਂ ਲੇਵੇ, ਭਾਈ ਨਾ ਸਾਕੇ ਜਾਣੇ।
ਕਿ ਜਿਸ ਨੇ ਗੁਰੂ ਦਾ ਸ਼ਬਦ ਆਪਣੇ ਅੰਦਰ ਵਸਾ ਲਿਆ, ਉਹਨੂੰ ਨਾ ਕੋਈ ਜਾਲ ਸਕਦਾ, ਨਾ ਕੋਈ ਡੁਬੋ ਸਕਦਾ, ਨਾ ਕੋਈ ਖਤਮ ਕਰ ਸਕਦਾ। ਅੱਜ ਜੋ ਅਸੀਂ ਵਿਸ਼ੇ ਲਈ ਫਿਰਦੇ ਹਾਂ ਨਾ, ਅਸਲ 'ਚ ਇਹ ਕੋਈ ਸਮਝਦਾਰ ਲਈ ਵਿਸ਼ਾ ਨਹੀਂ ਹੈ ਕਿ ਸਰੂਪ ਗੁੰਮ ਹੋ ਗਏ। ਉਹ ਭਾਈ ਗਏ ਹੋਣਗੇ ਕਿਸੇ ਸਮੇਂ ਦੇ ਉੱਤੇ ਕਿ ਨਹੀਂ, ਉਦੋਂ ਭਾਈ ਆਹ ਪਰਚੀ ਵਾਲਾ ਸੰਬੰਧ ਸੀ, ਹੁਣ ਤਾਂ ਚਲੋ ਭਾਈ ਹੁਣ ਤਾਂ ਉਹ ਚੈਕਿੰਗ ਕਰਨ ਆਉਂਦੇ ਆ, ਹਰ ਇਲਾਕੇ ਦੇ ਵਿੱਚ ਮੈਂਬਰ ਹੁੰਦੇ ਆ, ਉਹਨਾਂ ਦੇ ਸਾਈਨ ਹੁੰਦੇ ਨੇ, ਕਮੇਟੀਆਂ ਦੇ ਸਾਈਨ ਹੁੰਦੇ ਆ, ਫਿਰ ਜਾ ਕੇ ਤੁਹਾਨੂੰ ਸਰੂਪ ਮਿਲਦੇ ਆ, ਉਹ 'ਤੇ ਨੰਬਰ ਲਿਖਿਆ ਹੁੰਦਾ ਵਾ। ਇਹ ਤਾਂ ਕਦੇ ਨਿਗਾਹ ਨਹੀਂ ਮਾਰੀ ਨਾ, ਇਹ ਤਾਂ ਹੁਣ ਦਾ ਲੇਖਾ ਜੋਖਾ ਹੋਇਆ। ਇਹੀ ਹੈ ਸਾਨੂੰ ਸਿੱਖੀ ਨਾਲ ਤੋੜ ਗਏ। ਉਹ ਭਾਈ ਸਰੂਪ ਇੱਕ ਖਰਾਬ ਹੋਏ ਆ, ਕਿੰਨੇ ਸਰੂਪ ਨੇ ਜਿਹੜੇ ਅਗਨ ਭੇਟ ਹੁੰਦੇ ਆ ਗੋਬਿੰਦਵਾਲ ਸਾਹਿਬ ਦੇ ਵਿੱਚ, ਅੰਗੀਠਾ ਸਾਹਿਬ ਦੇ ਵਿੱਚ। ਇਹਦਾ ਭਾਵ ਅਸੀਂ ਗੁਰੂ ਖਤਮ ਕਰ ਲਿਆ? ਨਹੀਂ ਭਾਈ, ਹੋਰ ਆ ਜਾਣਗੇ, ਹੋਰ ਬਣ ਜਾਣਗੇ। ਅਸਲ ਵਿਸ਼ਾ ਜੋ ਧਿਆਨ ਵਾਲਾ, ਜੋ ਸੋਝੀ ਵਾਲਾ, ਕਿ ਗੁਰੂ ਨੂੰ ਅਸੀਂ ਪ੍ਰੀਤ ਕਰੀਏ, ਪ੍ਰੇਮ ਕਰੀਏ, ਕਿ ਗੁਰੂ ਨੂੰ ਅਸੀਂ ਪ੍ਰੇਮ ਕਰੀਏ। ਕਿਵੇਂ ਹੋਊਗਾ? ਗੁਰੂ ਦੇ ਬਚਨ ਕਮਾ ਕੇ, ਸਿਰ ਝੁਕਾ ਕੇ ਨਹੀਂ। ਇਹ ਕੋਈ ਪ੍ਰੇਮ ਨਹੀਂ ਹੈ ਕਿ ਖਾ ਲਾ ਭੋਜਨ। ਅੱਜ ਜੋ ਤੁਹਾਡੇ ਸਾਧਾਂ ਨੇ ਤੁਹਾਨੂੰ ਮਨਮਤ ਦਿੱਤੀ ਹੋਈ ਹੈ ਨਾ, ਇਹ ਤਾਂ ਅੰਗਰੇਜ਼ਾਂ ਦੇ ਪਾਲੇ ਹੋਏ ਨੇ ਭਾਈ, ਪੰਥ ਨੂੰ ਵਿਗਾੜਨ ਦੀ ਖਾਤਰ। ਕਿਤੇ ਗਿਆਨ ਵੀ ਬੈਠ ਕੇ ਪੜ੍ਹਿਆ ਕਰੋ, ਸੋਝਿਆ ਕਰੋ, ਸਮਝਿਆ ਕਰੋ, ਆਪਣੇ ਦਿਮਾਗ ਨੂੰ ਵੀ ਖੋਲ੍ਹਿਆ ਕਰੋ ਵੀ ਸ਼ਬਦ ਉਹ ਅਕਾਲ ਪੁਰਖ ਦੇਹ ਤੋਂ ਮੁਕਤ ਹੈ। ਉਹ ਸਾਡੇ ਵਾਂਗ ਨਹੀਂ ਹੈ ਕਿ ਉਸਨੂੰ ਭੁੱਖ ਲੱਗਦੀ ਹੈ, ਪਿਆਸ ਲੱਗਦੀ ਹੈ ਕਿ ਅਸੀਂ ਥਾਲੇ ਚੱਕ ਕੇ ਖੜ੍ਹ ਜਾਂਦੇ ਹਾਂ। ਸਭ ਤੋਂ ਵੱਡੀ ਮਨ ਮਤ ਇਹੀ ਹੈ, ਸਾਨੂੰ ਕੱਢਣ ਵਾਲਾ ਕੋਈ ਹੈ ਹੀ ਨਹੀਂ। ਆਪਾਂ ਵੀ ਨਾਲ ਹੀ ਤੁਰ ਪੈਂਦੇ ਹਾਂ, ਲਵਾ ਦਿਓ ਭੋਗ ਜੀ, ਕਿਹਨੂੰ ਖਾਊ ਕੌਣ? ਉਹ ਇਹ ਭੋਗ ਤਾਂ ਉਹ ਹੁੰਦਾ ਕਿ ਭਾਈ ਜੋ ਵੀ ਤੇਰੇ ਦਰ 'ਤੇ ਪਹਿਲਾਂ ਆ ਗਿਆ ਸਖਤ, ਜੇ ਤੇਰੀ ਸੰਗਤ ਬੈਠੀ ਹੈ ਨਾ, ਇਹਦੇ ਵਿੱਚ ਹੀ ਗੁਰੂ ਨਾਨਕ ਆਉਣਾ, ਇਹਦੇ ਵਿੱਚ ਹੀ ਅਕਾਲ ਪੁਰਖ ਨੇ ਆਉਣਾ। ਵਿੱਚ ਸੰਗਤ ਹਰ ਪ੍ਰਭ ਬਸੇ ਜੀਉ, ਵਿੱਚ ਸੰਗਤ ਦੇ ਵਿੱਚ ਆਉਣਾ ਉਹਨੇ। ਉਹਨੇ ਕੋਈ ਵੱਖਰੇ ਤੁਹਾਡੇ ਸਾਧਾਂ ਵਾਂਗੂ ਥੋੜ੍ਹੀ ਹੈ ਕਿ 15-20 ਚੇਲੇ ਨਾਲ ਲਿਆਊਗਾ, ਗੱਡੀਆਂ ਮੋਟਰਾਂ 'ਚ ਆਊਗਾ, ਲਫੰਡਰ ਗੱਡੀਆਂ ਪਤਾ ਨਹੀਂ ਕਿਹੜੀਆਂ ਬਣੀਆਂ ਨੇ, ਉਹ ਅਸੀਂ ਬਾਬੇ ਆ ਤੁਹਾਡੇ ਕਿ ਭਾਈ ਉਹ ਕਿਤੇ ਗੱਡੀਆਂ ਮੋਟਰਾਂ ਥੋੜ੍ਹੀ ਆਊਗਾ, ਉਹ ਤਾਂ ਸਭ ਕੁਝ ਛੁਪਾ ਕੇ ਆਊਗਾ। ਰੱਬ ਦਾ ਜੋ ਅਸਲ ਪਿਆਰਾ ਹੁੰਦਾ ਨਾ, ਜਿਵੇਂ ਤੁਹਾਡੇ ਸਾਧ ਮਾਲਾ ਪਾ ਲਈਆਂ, ਪਤਾ ਨਹੀਂ ਕੀ ਕੁਛ ਲਾਈ ਫਿਰਦੀ ਹੈ ਕਿ ਆਪਣੇ ਆਪ ਨੂੰ ਸ਼ੋਅ ਆਫ ਕਰਨ ਦੀ ਖਾਤਰ। ਰੋਜ਼ ਹੀ ਭਾਈ, ਰੋਜ਼ ਹੀ ਆਪਣੇ ਨਵੇਂ ਨਵੇਂ ਹਾਰ ਸ਼ਿੰਗਾਰ, ਪਹਿਲਾਂ ਤਾਂ ਸਜ ਧਜ ਕੇ ਇਹਨੇ 2-3 ਘੰਟੇ ਆਉਣਾ, 15 ਮਿੰਟ ਦਾ ਉਹਨਾਂ ਨੇ ਕੋਈ ਪ੍ਰਚਾਰ ਨਹੀਂ ਕਰਨਾ ਹੁੰਦਾ ਤੇ 5 ਘੰਟੇ ਤਿਆਰ ਹੋਣ ਨੂੰ ਲਾ ਲੈਂਦੇ ਆ, ਸੰਗਤ ਵਿੱਚ ਜਾਣਾ, ਸਜ ਧਜ ਕੇ ਆਉਣਗੇ ਭਾਈ ਔਰਤਾਂ ਦੀ ਸਮਾਧ ਵਾਂਗ।
ਕਿ ਲੋਕ ਕਹਿਣਗੇ ਆ ਕੇ ਬਾਬੇ ਦੀ ਭਗਤੀ ਕਿੰਨੀ ਆ, ਬਾਬਾ ਲਾਲ ਲਾਲ ਪਿਆ ਵਾ। ਤੁਹਾਨੂੰ ਨਹੀਂ ਪਤਾ ਭਾਈ ਬੀਬੀ ਉਹ ਲਾਲੀ ਕਿਵੇਂ ਲੱਗਦੀ ਹੈ ਚਿਹਰੇ ਉੱਤੇ, ਤੁਹਾਨੂੰ ਤਾਂ ਜ਼ਿਆਦਾ ਐਕਸਪੀਰੀਅੰਸ ਹੈ, ਤੁਸੀਂ ਵੀ ਆਮ ਬੰਦਿਆਂ ਨੂੰ ਰੱਬ ਬਣਾਈ ਬੈਠੇ ਹੋ। ਇਹ ਬੀਬੀਆਂ ਦੀ ਮਿਹਰ ਹੀ ਹੈ ਕਿ ਇਹਨਾਂ ਨੇ ਭਾਈ ਆਮ ਬੰਦਿਆਂ ਨੂੰ ਰੱਬ ਬਣਾਇਆ ਹੋਇਆ ਵਾ। ਅਗਿਆਨ ਹੈ, ਗਿਆਨ ਲਿਆ ਹੀ ਕੋਈ ਨਹੀਂ ਹੈ। ਕਿ ਇਹੀ ਹੈ ਭਾਈ ਜੇ ਧਰਮ ਨੂੰ ਸੁਧਾਰ ਸਕਦੀ ਹੈ, ਇਹੀ ਨੇ ਮਾਤਾਵਾਂ ਜਿਹੜੀਆਂ ਆਪਣੇ ਕੁੱਖ ਚੋਂ ਸੰਤ ਮਹਾਤਮਾ ਨੂੰ ਜਨਮ ਦੇ ਸਕਦੀ ਹੈ। ਜਦੋਂ ਆਪਣੇ ਹੀ ਵਿਚਾਰ ਗਲਤ ਨੇ ਤੇ ਬੰਦਾ ਵੀ ਤਾਂ ਪੈਦਾ ਬੱਚਾ ਵੀ ਗਲਤ ਹੀ ਹੋਣਾ ਨਾ। ਜਨਨੀ ਜਨੇ ਤਾਂ ਭਗਤ ਜਨ, ਕੈ ਦਾਤਾ ਕੈ ਸੂਰ। ਭਗਤ ਕਬੀਰ ਜੀ ਕਹਿੰਦੇ, ਮਾਂ ਤਿੰਨ ਬੱਚੇ ਜੰਮ ਸਕਦੇ ਜੰਮ ਲੈ, ਕਿਹੜੇ? ਕੈ ਦਾਤਾ ਕੈ ਸੂਰ, ਕਿ ਜਾਂ ਤਾਂ ਕੋਈ ਭਗਤ ਜੰਮੇ, ਕੋਈ ਸੂਰਮਾ ਜੰਮੇ, ਕੋਈ ਦਾਤਾ ਜੰਮੇ, ਇਹਨਾਂ ਤੋਂ ਬਗੈਰ ਜੇ ਤੂੰ ਜੰਮ ਲਿਆ ਨਾ, ਕਿ ਆਪਣੇ ਵੀ ਘਰਾਂ ਵਿੱਚ ਐਸੇ ਬੱਚੇ ਹੋਣੇ ਆ, ਮਾਂ ਵੀ ਕਹਿੰਦੀ ਹੈ ਤੂੰ ਚੰਗਾ ਤੈਨੂੰ ਜੰਮਦੀ ਨਾ ਮੈਂ। ਤੇ ਭਗਤ ਕਬੀਰ ਜੀ ਪਹਿਲਾਂ ਹੀ ਕਹਿੰਦੇ, ਜੇ ਤੂੰ ਨਹੀਂ ਜੰਮ ਸਕਦੀ ਮਾਤਾ, ਨਹੀਂ ਤਾਂ ਜਨਨੀ ਬਾਂਝ ਰਹੇ। ਕਿਉਂ ਗੰਦ ਪਾਉਣਾ ਭਾਈ, ਥੋੜਾ ਖਾ ਲਓ, ਇੱਦਾਂ ਹੀ ਹੁੰਦਾ ਨਾ। ਪਰ ਉਹਨੂੰ ਵਧਾਉਣ ਦੀ ਖਾਤਰ ਆਪਾਂ ਪਾਣੀ ਥੋੜ੍ਹੀ ਵਿੱਚ ਪਾ ਸਕਦੇ ਹਾਂ ਉਹਦੇ, ਕਿ ਚਾਹ ਦੀਆਂ ਦੋ ਘੁੱਟਾਂ ਮਨਜ਼ੂਰ ਹੈ, ਪਰ ਇਹ ਥੋੜ੍ਹੀ ਕਿ ਭਰ ਕੇ ਉਹਨੂੰ ਕਹੇ ਪਾਣੀ ਪਾ ਦੇ ਚੱਲ, ਉਹ ਤਾਂ ਬੇਸਵਾਦੀ ਹੋ ਜੂ ਨਾ, ਜਿਹਦਾ ਸਵਾਦ ਉਹ ਵੀ ਗਿਆ। ਉਸੇ ਤਰ੍ਹਾਂ ਹੀ ਭਾਈ ਕੋਈ ਗੱਲ ਨਹੀਂ, ਨਹੀਂ ਹੈਗਾ ਘੱਟੋ ਘੱਟ ਗੰਦਗੀ ਤਾਂ ਨਹੀਂ ਹੈ ਸਮਾਜ ਦੇ ਵਿੱਚ, ਘਰ ਦੇ ਵਿੱਚ। ਇਹ ਨਹੀਂ ਕਿ ਬਹੁਤੇ ਆ ਸਾਡੇ ਰੱਖੇ ਹੋਏ ਅਸੀਂ ਘਰਾਂ ਦੇ ਵਿੱਚ। ਇੱਥੇ ਤਾਂ ਸ਼ਸਤਰ ਦੇ ਕਰਤਾ ਕਹਿੰਦਾ, ਇੱਕ ਸੁਤ ਗੁਣਵਾਨ ਸੁਭ, 100 ਸੁਤ ਔਗਣ ਅਕਾਮ, ਏਕ ਸਸੀ ਕੇ ਤਾਰਨੇ। ਕਹਿੰਦੇ ਇੱਕ ਚੰਦਰਮਾ ਕਰਕੇ ਕੇ ਕੋਟ ਕਾਮ, ਕਿ ਅਨੇਕਾਂ ਤਾਰੇ ਉਹ ਕੰਮ ਨਹੀਂ ਕਰ ਸਕਦੇ ਜਿਹੜਾ ਇੱਕ ਚੰਦਰਮਾ ਕਰ ਦਿੰਦਾ। ਚੰਦਰਮਾ ਦੀ ਰੋਸ਼ਨੀ ਵੱਧ ਹੁੰਦੀ ਹੈ ਤੇ ਤਾਰਿਆਂ ਦਾ ਕੋਈ ਮਤਲਬ ਨਹੀਂ ਹੈ, ਗਿਣਤੀਆਂ ਦੀ ਕੋਈ ਗਿਣਤੀ ਕਿ ਭਾਈ ਐਵੇਂ ਕਿ ਸਾਡੇ ਪੁੱਤਰ ਜੰਮ ਪਿਆ, ਧੀ ਜੰਮ ਪਿਆ, ਜੇ ਉਹਦੇ ਵਿੱਚ ਧਾਰਮਿਕ ਸੰਸਕਾਰ ਨਹੀਂ ਨਾ, ਧਾਰਮਿਕ ਉਹਦੀ ਬੁੱਧ ਨਹੀਂ ਹੈ, ਉਹ ਤਾਂ ਚੰਗਾ ਨਾ ਹੀ ਜੰਮਦੇ। ਆ ਬਾਦਸ਼ਾਹ ਕਹਿੰਦੇ ਆ ਗੁਰਬਾਣੀ, ਇਹ ਸਤਿਗੁਰ ਕਹਿੰਦੇ ਆ, ਕੋਈ ਆਮ ਬੰਦਾ ਨਹੀਂ ਕਹਿੰਦਾ। ਕਹਿੰਦਾ ਨਹੀਂ ਤਾਂ ਮਾਤਾ, ਨਹੀਂ ਤਾਂ ਜਨਨੀ ਬਾਂਝ ਰਹੇ, ਕਿਉਂ ਆਪਣਾ ਰੰਗ ਰੂਪ ਖਰਾਬ ਕਰਦੀ ਹੈ, ਇਹਦੇ ਨਾਲ ਤਾਂ ਨਾ ਹੀ ਜੰਮਦੀ ਜੇ ਨਹੀਂ ਧਰਮੀ ਜੰਮੇ। ਰਹੋ ਵਿਚਾਰ।
ਕਿ ਧਰਮ ਦੀ ਸ਼ੁਰੂਆਤ ਗਿਆਨ ਨਾਲ ਹੁੰਦੀ ਹੈ। ਅਸੀਂ ਕਿੱਧਰ ਨੂੰ ਤੁਰੇ ਫਿਰਦੇ ਹਾਂ, ਗਿਆਨ ਤੋਂ ਹੀਣੇ ਹਾਂ। ਆਹ ਸਾਡੇ ਹਾਲਾਤ ਮਾੜੇ ਇਸੇ ਕਰਕੇ, ਕਿਤੇ ਸੋਚਿਆ ਹੀ ਨਹੀਂ। ਗੁਰੂ ਘਰ ਦਾ ਵਜ਼ੀਰ ਰੱਖਣਾ, ਗ੍ਰੰਥੀ ਰੱਖਣਾ, ਇਹ ਨਹੀਂ ਪੁੱਛਣਾ ਬਾਬਾ ਜੀ ਪੜ੍ਹੇ ਕਿੱਥੋਂ ਆ, ਕਿੰਨੀ ਕੁ ਵਿਦਵਤਾ, ਚਲੋ ਦੋ ਕੁ ਜਦ ਅਸੀਂ ਤੁਹਾਡੀ ਗੁਰਬਾਣੀ, ਤੁਹਾਡੇ ਪ੍ਰਵਚਨ ਸੁਣਦੇ ਹਾਂ ਵੀ ਫਿਰ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਭਾਈ ਸਾਡੇ ਸਥਾਨ 'ਤੇ ਰਹਿਣ ਵਾਲੇ ਹੋ ਜਾਂ ਨਹੀਂ। ਨਹੀਂ, ਪਹਿਲੇ ਹੀ ਸਵਾਲ ਭੇਟਾ ਕੀ ਲਓਗੇ? ਜਿਹੜਾ ਸਭ ਤੋਂ ਘੱਟ ਲਊਗਾ ਉਹ ਸਾਡਾ ਬਈ ਬੰਦਾ ਬੜਾ ਚੰਗਾ ਵੀ ਮਾਇਆ ਬਹੁਤ ਘੱਟ ਲਈ। ਉਹ ਮਾਇਆ ਹੀ ਘੱਟ ਲਈ ਹੈ, ਗਿਆਨ ਵੀ ਹੈ ਨਹੀਂ, ਖਾਲੀ ਹੈ ਨਾ ਭਾਈ। ਕਿ ਜਿਵੇਂ ਹੁੰਦੇ ਨਾ ਸਬਜ਼ੀ ਵੇਚਣ ਵਾਲੇ ਭਾਈ, ਕਿ ਜਿਹੜੀ ਵਧੀਆ ਵਧੀਆ ਹੁੰਦੀ ਉਹਦਾ ਮੁੱਲ ਹੁੰਦਾ ਵਾ। ਜਾਂ ਸਾਡੇ ਫੇਰੀ ਵਾਲੇ ਭਾਈ ਆਉਂਦੇ ਆ ਨਾ, ਜਿਹੜੀ ਸਬਜ਼ੀ ਹੁੰਦੀ ਹੈ ਨਾ ਕਿ ਜਿਹੜੀ ਵਧੀਆ ਐਨ ਸਿਰੇ ਦੀ ਹੁੰਦੀ ਹੈ ਅਤੇ ਉਹਦਾ ਇੱਕ ਮੁੱਲ ਹੁੰਦਾ ਵਾ। ਅਤੇ ਜਿਹੜੀ ਗਲੀ ਸੜੀ ਹੁੰਦੀ ਹੈ ਨਾ ਜਿਹੜੀ ਪਈ, ਕਹਿੰਦੇ ਲੈ ਲੈ ਜਿਵੇਂ ਲਿਜਾਣੀ ਆ, ਦੇ ਤੇ ਜੋ ਦੇਣੇ ਆ। ਭਾਵ ਤੂੰ ਹੁਣ ਗਲੀ ਸੜੀ ਸਬਜ਼ੀ ਖਾਂਦਾ ਨਹੀਂ ਖਾਂਦਾ? ਕਹਿੰਦੇ ਰੱਖੋ ਭਾਈ ਪਾਸੇ ਕਰ, ਵਧੀਆ ਦੇ, ਅਸੀਂ ਪੇਟ ਖਰਾਬ ਕਰਨਾ, ਇੱਥੇ ਤਾਂ ਮਾਰ ਖਾ ਜਾਂਦੇ ਹਾਂ। ਪੇਟ ਦੀ ਫਿਕਰ ਹੈ, ਪੰਥ ਦੀ ਫਿਕਰ ਹੀ ਕੋਈ ਨਹੀਂ ਹੈ। ਆਪਣੇ ਅੰਦਰ ਨੂੰ ਖਤਮ ਕਰ ਦਿੰਦਾ ਅਗਿਆਨ। ਸਾਨੂੰ ਜੋ ਪਰਮਾਤਮਾ ਨੂੰ ਦੂਰ ਰੱਖਿਆ ਹੋਇਆ ਨਾ, ਇਸ ਨੇ ਕੀਤਾ ਹੋਇਆ। ਹੁਣ ਗੱਲ ਚੱਲੀ ਸੀ ਨਾਵਾਂ ਦੀ, ਵਾਹਿਗੁਰੂ ਦੀ, ਅਕਾਲ ਪੁਰਖ ਦੀ, ਕਿਉਂਕਿ ਜੋ ਸ਼ਬਦ ਸ਼ੁਰੂ ਕਰਦੇ ਹਾਂ ਇਹਦੇ ਇੱਕ ਇੱਕ ਸ਼ਬਦ ਦੀ ਜੇ ਵਿਆਖਿਆ ਕਰਨੀ ਹੋਵੇ ਕਿੰਨੇ ਜਨਮ ਲੱਗ ਜਾਣ। ਜੇ ਕੋਈ ਬੰਦਾ ਇਹ ਕਹਿੰਦਾ ਨਾ ਕਿ ਮੈਂ ਅੱਜ ਜਾ ਕੇ ਸਮੁੰਦਰ ਦਾ ਕਣ ਕਣ ਗਿਣਿਆ ਆਂਦਾ, ਮੰਨ ਲਵੀਂ ਹੋ ਸਕਦਾ ਕਿ ਕਰ ਲਿਆ ਹੋਣਾ ਭਾਈ, ਗਿਣ ਲਿਆ ਹੋਣਾ ਪਾਣੀ ਦੇ ਦਾਣੇ ਨੇ। ਪਰ ਜੇ ਕੋਈ ਆ ਕੇ ਇਹ ਕਹਿੰਦਾ ਨਾ ਕਿ ਮੈਂ ਗੁਰਬਾਣੀ ਦੇ ਅੱਖਰਾਂ ਦਾ ਅੰਤ ਪਾ ਲਿਆ, ਤੇ ਸਮਝ ਲਓ ਦੁਨੀਆ ਦਾ ਸਭ ਤੋਂ ਵੱਡਾ ਮੂਰਖ ਬੰਦਾ, ਔਰ ਉਹਦੀ ਗੱਲ ਨੂੰ ਹਾਮੀ ਭਰਨ ਵਾਲਾ ਉਸ ਤੋਂ ਵੀ ਵੱਡਾ ਮੂਰਖ ਹੈ। ਇਹ ਨਹੀਂ ਹੋ ਸਕਦਾ ਕਿ ਗੁਰਬਾਣੀ ਦੇ ਅਰਥ ਜਿੰਨੇ ਕਰ ਲਈਏ ਓਨੇ ਥੋੜ੍ਹੇ ਆ, ਇਹਦਾ ਅੰਤ ਨਹੀਂ ਪਾ ਸਕਦੇ ਆਪਾਂ। ਕਿਉਂ? ਵਾਹਿਗੁਰੂ ਦਾ ਪਾ ਲਿਆ ਨਹੀਂ ਪਾਇਆ ਨਾ। ਤੇ ਬਾਣੀ ਕੀ ਹੈ? ਵਾਹ ਵਾਹ ਬਾਣੀ ਨਿਰੰਕਾਰ ਹੈ। ਬਾਣੀ ਖੁਦ ਨਿਰੰਕਾਰ ਹੈ, ਅਕਾਲ ਪੁਰਖ ਹੈ। ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਏ। ਇਹ ਤਾਂ ਭਾਈ ਖੁਦ ਨਿਰੰਕਾਰ ਅਕਾਲ ਪੁਰਖ ਹੈ, ਜਿਹਦੇ ਅੱਗੇ ਆ ਕੇ ਅਸੀਂ ਝੂਠ ਵੀ ਬੋਲਦੇ ਹਾਂ, ਕੁਫਰ ਵੀ ਤੋਲਦੇ ਹਾਂ, ਤੇ ਅੰਦਰ ਆ ਕੇ ਬਹਿ ਗਏ, ਸੁਣਨਾ ਵੀ ਕੱਖ ਨਹੀਂ ਹੈ। ਜਦੋਂ ਮੇਨ ਰਾਜੇ ਮਹਾਰਾਜੇ ਦੀ ਗੱਲ ਅਸੀਂ ਟਾਲ ਦਾਂਗੇ, ਭਾਵ ਅਕਾਲ ਪੁਰਖ ਦੀ, ਸਾਡਾ ਕੌਣ ਸਹਾਈ ਹੋਵੇਗਾ? ਅਸੀਂ ਤੁਰੇ ਫਿਰਦੇ ਹਾਂ ਨਾ, ਖਸਮ ਵਿਸਾਰੇ ਤੇ ਕਮਜ਼ਾਤ, ਅਸੀਂ ਉਸ ਅਵਸਥਾ 'ਚ ਘੁੰਮਦੇ ਹਾਂ। ਪਤਾ ਕਿੰਨਾ ਵਾਸਤੇ ਹੈ? ਜਿਹੜੇ ਸਤਿਗੁਰ ਅਕਾਲ ਪੁਰਖ ਦੇ ਦਰ ਨੂੰ ਛੱਡ ਕੇ, ਉਹਦਾ ਦਰ ਕਿ ਅਸੀਂ ਕੇਵਲ ਤੋਂ ਕੇਵਲ ਜਾਣਾ ਉਧਰ ਨੂੰ ਆ ਭਾਈ, ਸਾਡਾ ਤਾਂ ਸੰਬੰਧ ਹੀ ਸੰਸਾਰ ਨਾਲ ਕੋਈ ਨਹੀਂ ਹੈ, ਅਸੀਂ ਤਾਂ ਵਾਹਿਗੁਰੂ ਦੇ ਘਰ ਜਾਣਾ। ਉਹ ਆਤਮਾ ਕਹਾਉਂਦੀ ਹੈ ਸੁਚੱਜੀ। ਜਿਸ ਤਰ੍ਹਾਂ ਇਸਤਰੀ ਉਹੀ ਭਾਈ ਸਤਵੰਤੀ, ਸੀਲਵੰਤੀ, ਚੰਗੇ ਸੁਭਾਅ ਵਾਲੀ, ਜਿਹੜੀ ਹਮੇਸ਼ਾ ਆਪਣੇ ਇੱਕ ਪਤੀ ਦਾ ਸਹਾਰਾ ਤੱਕਦੀ ਹੈ, ਜਿਹਦੇ ਉਹ ਲੜ ਲੱਗੀ ਹੋਈ ਹੈ। ਕਿੰਨੇ ਸ਼ਰਧਾ।